ਬਠਿੰਡਾ ਦੇ ਆਦਰਸ਼ ਸਕੂਲ ਦਾ ਛੇਵੀਂ ਕਲਾਸ ਦਾ ਵਿਦਿਆਰਥੀ ਘਰੋਂ ਗਿਆ ਸੀ ਡੇਢ ਵਜੇ ਦੇ ਲਗਭਗ ਸਕੂਲ ਵਿੱਚ ਪੜ੍ਹਨ ਦੇ ਲਈ, ਤਾਂ ਚੜ੍ਹ ਗਿਆ ਦਿੱਲੀ ਵਾਲੀ ਟ੍ਰੇਨ। ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਦਿੱਲੀ ਵਾਲੀ ਟ੍ਰੇਨ ਦੇ ਨਾਲ ਦੇਖੀ ਗਈ ਸੀਸੀਟੀਵੀ ਕੈਮਰੇ ਦੀ ਫੁਟੇਜ। ਪੁਲਿਸ ਕਰ ਰਹੀ ਹੈ ਇਸ ਮਾਮਲੇ ਦੀ ਜਾਂਚ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਉਹ ਬੱਚਾ ਇੱਕ ਦਿਖਾਈ ਦੇ ਰਿਹਾ ਜਾਂਦਾ ਹੋਇਆ ਅਤੇ ਇਹ ਦਿੱਲੀ ਵਾਲੀ ਟ੍ਰੇਨ ਜਿਹੜਾ ਹੈ ਉਹ ਚੜ੍ਹ ਚੁੱਕਾ ਹੈ। ਪੁਲਿਸ ਇਸ ਬੰਦੇ ਦੀ, ਇਸ ਬੱਚੇ ਦੀ ਭਾਲ ਕਰ ਰਹੀ ਹੈ। ਮਾਮਲਾ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੇ ਨੇੜੇ ਬਣੇ ਆਦਰਸ਼ ਸਕੂਲ ਦਾ, ਜਿੱਥੇ ਦੋ ਸ਼ਿਫਟਾਂ ਦੇ ਵਿੱਚ ਸਕੂਲ ਲੱਗਦਾ ਹੈ, ਸਵੇਰੇ ਸੱਤ ਵਜੇ ਤੇ ਇੱਕ ਦੁਪਹਿਰੇ ਦੋ ਵਜੇ। ਡੇਢ ਵਜੇ ਆਟੋ ਚਾਲਕ ਇਸ ਨੂੰ ਬਠਿੰਡਾ ਦੇ ਜਨਤਾ ਨਗਰ ਤੋਂ ਲੈ ਕੇ ਸਕੂਲ ਦੇ ਬਾਹਰ ਦੂਸਰੇ ਬੱਚਿਆਂ ਦੇ ਨਾਲ ਛੱਡ ਕੇ ਗਿਆ ਅਤੇ ਉਸ ਤੋਂ ਬਾਅਦ ਆਟੋ ਚਾਲਕ ਇਹਨਾਂ ਨੂੰ ਛੱਡ ਕੇ ਚਲਾ ਗਿਆ ਤੇ ਇਹ ਬੱਚਾ ਸਕੂਲ ਦੇ ਵਿੱਚ ਨਹੀਂ ਗਿਆ। ਜਦ ਸ਼ਾਮ ਨੂੰ ਪੰਜ ਵਜੇ ਦੇ ਲਗਭਗ ਆਟੋ ਚਾਲਕ ਇਸ ਨੂੰ ਲੈਣ ਦੇ ਲਈ ਆਇਆ ਤਾਂ ਇਹ ਬੱਚਾ ਬਾਹਰ ਨਹੀਂ ਆਇਆ, ਤਾਂ ਉਹਨਾਂ ਵੱਲੋਂ ਭਾਲ ਕੀਤੀ ਗਈ ਤੇ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਦੱਸਿਆ ਗਿਆ। ਨੇੜੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਗਈ ਅਤੇ ਫਿਰ ਇਸ ਨੂੰ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਘੁੰਮਦਾ ਹੋਇਆ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਗਿਆ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਬੱਚਾ ਇਹ ਅ- ਆਪਣਾ ਇਕੱਲਾ ਹੀ ਅ, ਅਮ, ਇਹ ਕਿਤੇ ਬਾਹਰ ਗਿਆ ਜਾਂ ਇਸ ਨੂੰ ਕੋਈ ਲੈ ਕੇ ਗਿਆ ਜਾਂ ਇਹ ਦਿੱਲੀ ਕਿਵੇਂ ਗਿਆ, ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਛੇਵੀਂ ਕਲਾਸ ਦਾ ਬੱਚਾ ਹੈ, ਸਿਰਫ ਅਜੇ ਦਸ ਗਿਆਰਾਂ ਸਾਲ ਦਾ ਹੀ ਇਹ ਬੱਚਾ ਹੈ ਅਤੇ ਇਹ ਘਰੋਂ ਸਕੂਲ ਆਦਰਸ਼ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਗਿਆ ਹੋਇਆ ਸੀ, ਆਟੋ ਤੇ ਗਿਆ ਸੀ, ਤਾਂ ਉੱਥੋਂ ਇਹ ਸਕੂਲ ਜਾਣ ਦੀ ਬਜਾਏ ਰੇਲਵੇ ਸਟੇਸ਼ਨ ਤੇ ਪਹੁੰਚਦਾ ਹੈ ਅਤੇ ਰੇਲਵੇ ਸਟੇਸ਼ਨ ਦੇ ਉੱਤੇ ਇਹ ਜਾ ਕੇ ਇਹ ਦਿੱਲੀ ਵਾਲੀ ਟ੍ਰੇਨ ਹੈ ਜਿਹੜੀ ਉਹ ਚੜ੍ਹ ਜਾਂਦਾ ਹੈ। ਹੁਣ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਸ ਬੱਚੇ ਦੇ ਪਰਿਵਾਰਕ ਮੈਂਬਰ ਅਤੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ।
ਮਨੀਸ਼ ਯਾਦਵ ਜੀ।
ਆਟੋ ਚਲਾਉਣਾ?
ਹਾਂਜੀ।
ਜਿਹੜਾ ਬੱਚਾ ਗੁੰਮਿਆ ਹੈ, ਤੁਹਾਡਾ ਆਟੋ ਤੋਂ ਆਉਂਦਾ ਸੀ?
ਹਾਂਜੀ।
ਤੇ ਕਿਹੜੇ ਟਾਈਮ ਦਾ ਸਕੂਲ ਸੀ ਇਹ?
ਵੀਰੇ, ਸਾਢੇ ਬਾਰਾਂ ਲੱਗਦਾ, ਬਾਰਾਂ ਵਜੇ ਅਸੀਂ ਉਰੇ ਲਿਆਉਂਦੇ ਹਾਂ ਬੱਚੇ।
ਛੁੱਟੀ ਕਿੰਨੇ ਵਜੇ ਦੀ?
ਸਾਢੇ ਪੰਜ ਵਜੇ।
ਉਹ ਆਇਆ ਸੀ ਤੁਹਾਡੇ ਨਾਲ ਸੀ?
ਹਾਂ ਜੀ, ਮੇਰੇ ਨਾਲ ਸੀ, ਪੰਜ ਬੱਚੇ ਆਏ ਸੀ, ਪੰਜੋਂ ਬੱਚੇ ਮੈਂ ਇੱਥੇ ਉਤਾਰੇ ਆ ਨਾਲ ਹੀ ਇਕੱਠੇ।
ਗੇਟ ਤੋਂ ਬਾਹਰ?
ਹਾਂ ਜੀ, ਆਹ ਇੱਧਰਲੇ ਪਾਸੇ ਮੋੜ ਤੇ ਗੇਟ ਤੋਂ ਪਿੱਛੇ।
ਉਸ ਤੋਂ ਬਾਅਦ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਜੋ ਬੱਚਾ ਹੈ ਨਹੀਂ?
ਮੈਂ ਸ਼ਾਮ ਨੂੰ ਜਦੋਂ ਉਹਨਾਂ ਨੂੰ ਸਾਢੇ ਪੰਜ ਛੁੱਟੀ ਹੁੰਦੀ ਆ ਵੀਰੇ, ਪੰਜ ਵਜੇ ਮੈਂ ਆਇਆ, ਮੈਂ ਦੇਖਿਆ ਉਹ ਆਇਆ ਨਹੀਂਗਾ। ਫਿਰ ਮੈਂ ਸਕੂਲ 'ਚ ਨਿਗਾਹ ਮਾਰੀ, ਮੈਨੂੰ ਦਿਖਿਆ ਨਹੀਂ ਕਿਸੇ ਪਾਸੇ। ਫਿਰ ਮੇਰੇ ਕੋਲ ਘਰੇ ਜਾ ਕੇ ਇਹਨਾਂ ਦੇ ਪਤਾ ਕਰਿਆ, ਮੈਂ ਕਿਹਾ ਕਿ ਕਿ ਪੇਰੈਂਟਸ ਲੈ ਜਾਂਦੇ ਆ, ਕ- ਬਿਮਾਰ ਮੂਰ ਹੋ ਜਾਂਦਾ ਬੱਚਾ। ਘਰੇ ਗਿਆ ਤਾਂ ਉਹ ਕਹਿੰਦੇ ਵੀ ਘਰੇ ਆਇਆ ਨਹੀਂ। ਫਿਰ ਅਸੀਂ ਫਿਰ ਇੱਥੇ ਸਕੂਲ 'ਚ ਆਏ, ਫਿਰ ਲੱਭ- ਸ਼ਾਮ ਤੱਕ ਇੱਥੇ ਲੱਭਿਆ।
ਹੁਣ ਤੋਂ ਦੇਖ ਲਿਆ?
ਕੋਈ ਕੈਮਰੇ ਵਗੈਰਾ?
ਕੈਮਰੇ ਵਗੈਰਾ ਵੀਰੇ, ਉਹ ਤਾਂ ਸਕੂਲ ਵਾਲੇ ਤਾਂ ਹੁਣ ਕਹਿੰਦੇ ਵੀ ਉਹ ਸਕੂਲ ਚ ਆਇਆ ਹੀ ਨਹੀਂ। ਉਹਨਾਂ ਨੇ ਉਹ ਤਾਂ ਅੰਦਰ ਦੇ ਕੈਮਰੇ ਕੁਮਰੇ ਦਿਖਾਏ ਸੀਗੇ ਬਾ- ਬਾਹਰ ਨਿਕਲਣ ਵਾਲੇ ਦਾ, ਪਰ ਉਹ ਪਤਾ ਨਹੀਂ ਲੱਗ ਰਿਹਾ ਉਹਦੇ ਚ।
ਹਾਂਜੀ, ਕੀ ਨਾਮ ਤੁਹਾਡਾ?
ਰਾਮ ਨਾਰਾਇਣ ਸ਼ਰਮਾ।
ਕੀ ਗੱਲ ਹੋਈ ਆ, ਤੁਸੀਂ ਇੱਥੇ ਸਾਰੇ ਇਕੱਠੇ ਹੋਏ?
ਕੱਲ ਬਾਰਾਂ ਵਜੇ ਆਟੋ से ਮੇਰਾ ਬੱਚਾ ਆਦਰਸ਼ ਸਕੂਲ ਲੈ ਕੇ ਆਟੋ ਵਾਲਾ ਆਇਆ। ਸਕੂਲ ਦੇ ਬਾਅਦ ਪਤਾ ਨਹੀਂ ਲੱਗਿਆ ਬੱਚਾ ਕਿੱਧਰ ਗਿਆ, ਕੀ ਹੁਆ, ਉਹ ਹਾਲੇ ਤੱਕ ਪਤਾ ਨਹੀਂ ਲੱਗ ਰਿਹਾ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਸੀ ਬੱਚਾ ਨਾ?
ਛੇਵੀਂ ਕਲਾਸ ਤੇ ਬੱਚਾ ਪੜ੍ਹਦਾ ਸੀਗਾ।
ਕੀ ਨਾਮ ਸੀ?
ਇਹ ਬੰਸ਼ ਕੁ-
ਬਸ ਤੇ ਸਕੂਲ 'ਚ ਤੁਸੀਂ ਪਤਾ ਕੀਤਾ ਜਾ ਕੇ?
ਸਾਰਾ ਪਤਾ ਕੀਤਾ ਹੈ। ਸਕੂਲ ਵਾਲੇ ਵੀ ਛੁੱਟੀ ਹੋ ਗਈ ਸੀਗੀ। ਹੁਣ ਵੀ ਪਤਾ ਕੀਤਾ, ਪ੍ਰਿੰਸੀਪਲ ਦੇ ਕਹਿੰਦੇ ਮੈਡਮਾਂ ਨੂੰ ਭੇਜ ਰਹੇ ਹੈ ਤੇ ਪਤਾ ਕਰਦੇ ਹੈ।
ਨਹੀਂ, ਉਹ ਸਕੂਲ 'ਚ ਆਇਆ ਨਹੀਂ ਸੀਗਾ?
ਉਹ ਕੁਝ ਬੱਚੇ ਕਹਿੰਦੇ ਆਏ ਹੈ, ਮੈਡਮ ਕਹਿੰਦੀ ਆਈ ਹੀ ਨਹੀਂ ਹੈ। ਮੈਂ ਹੁਣ ਜਿਹੜੇ ਦੋ ਮੈਡਮਾਂ ਆਈਆਂ ਕੱਲ ਸਕੂਲ 'ਚ, ਉਹਨਾਂ ਨੂੰ ਬੁਲਾਇਆ ਹੈ ਕਿ ਆ ਕੇ ਸਾਨੂੰ ਉਹਦਾ ਮਿਲੇ, ਫਿਰ ਉਹਦੇ ਬਾਰੇ ਪਤਾ ਲੱਗੇ।
ਮੈਡਮ ਕੀ ਕਹਿੰਦੇ, ਕਿੰਨੇ ਦਿਨ ਤੋਂ ਨਹੀਂ ਆ ਰਿਹਾ?
ਦੋ ਦਿਨ ਹੋ ਗਏ। ਪਹਿਲੇ ਦਿਨ ਕੱਲ ਸਕੂਲ 'ਚ ਆਇਆ ਸੀਗਾ ਛੁੱਟੀਆਂ ਦੇ ਬਾਅਦ ਤਿੰਨ ਤਰੀਕ ਨੂੰ, ਤੇ ਆਟੋ ਵਾਲਾ ਉੱਥੇ ਪਿੱਛੇ ਉਤਾਰ ਕੇ ਚਲਾ ਜਾਂਦਾ ਹੈ।
ਹੂੰ।
ਉਹ ਸਕੂਲ ਵੜਿਆ, ਬੱਚੇ ਨਾਲ ਵਾਲੇ ਕਹਿੰਦੇ ਸਕੂਲ ਗਿਆ, ਇੱਕ ਬੱਚਾ ਕਹਿੰਦਾ ਨਹੀਂ ਗਿਆ, ਮੈਡਮ ਕਹਿੰਦੇ ਸਕੂਲ ਆਏ ਹੀ ਨਹੀਂ। ਨਾ ਇਹਨਾਂ ਨੇ ਕੋਈ ਫੋਨ ਕੀਤਾ ਕਿ ਆਪਦਾ ਬੱਚਾ ਆਉਂਦਾ ਕਿ ਨਹੀਂ ਆਉਂਦਾ, ਕੀ ਗੱਲ ਹੈ।
ਇਹ ਆਟੋ ਵਾਲਾ ਸਕੂਲ ਦੇ ਬਾਹਰ ਬਾਹਰ ਦਾ?
ਹਾਂ, ਸਕੂਲ ਦੇ ਬਾਹਰ ਉਤਾਰ।
ਉਹਦੇ ਨਾਲ ਦੇ ਕੋਈ ਹੋਰ ਵੀ ਹੈਗੇ ਆ?
ਹਾਂ, ਚਾਰ ਬੱਚੇ ਸੀਗੇ, ਉਹ ਲੈ ਕੇ ਗਿਆ ਆਟੋ ਵਾਲਾ। ਜਬ ਸ਼ਾਮ ਨੂੰ ਚਾਰ ਬੱਚੇ ਲੈ ਕੇ ਗਿਆ, ਉਹ ਮ- ਮੇਰਾ ਬੱਚਾ ਨਹੀਂ ਮਿਲਿਆ तो वो मेरे घरे गया कि बच्चा लेके आए कि नहीं आए। मैं कहा लेके नहीं आए। फिर उन्हें क्या बस आए नहीं। ਫਿਰ ਮੈਂ ਸਕੂਲ ਆਇਆ, ਸਕੂਲ ਦੀ ਛੁੱਟੀ ਹੋ ਗਈ ਸੀਗੀ, ਕੋਈ ਨਹੀਂ ਸੀਗਾ, ਚੌਕੀਦਾਰ ਸੀਗਾ। ਉਹਦੇ ਬਾਅਦ ਮੈਂ ਪ੍ਰਿੰਸੀਪਲ ਨਾਲ ਅ, ਗੱਲ ਕੀਤੀ, ਉਹ ਫਿਰ ਇੱਕ ਬੰਦਾ ਭੇਜਿਆ, ਮਾੜਾ ਮੋਟਾ ਕੈਮਰਾ ਦੇਖ ਕੇ ਸ਼ਾਮ ਹੋ ਗਈ ਸੀਗੀ। ਅਸੀਂ ਇਧਰ ਉਧਰ ਲੱਭਦੇ ਰਹੇ, ਹੁਣ ਵੀ ਕੈਮਰੇ ਚੈੱਕ ਕਰੀ ਜਾਂਦੇ ਆ ਤੇ ਸਕੂਲ ਵਾਲੇ ਹਲੇ ਕੋਈ ਰਿਸਪੌਂਸ ਨਹੀਂ ਦੇ ਰਹੇ।
ਇਹ ਰਿਪੋਰਟ ਲਿਖਾਈ ਆ ਪੁਲਿਸ
ਹਾਂ, ਲਿਖਾਈ ਹੈ।
ਥਾਣਾ ਕਨਾਲ 'ਚ?
ਕ, ਹਾਂ, ਕਸ਼ਮੀਰ ਸਿੰਘ ਆਈਓ ਹੈ।
ਹਾਂਜੀ ਸਰ, ਇੱਕ ਬੱਚਾ ਗੁੰਮ ਹੋਇਆ ਗਾ, ਕੀ ਮਾਮਲਾ ਹੈ?
ਇਹ ਮਾਰਨਿੰਗ ਸਾਨੂੰ ਇੱਕ ਕਾਲ ਆਈ ਸੀ, ਜਿਹੜਾ ਕਾਲਰ ਹੈ ਰਾਮ ਨਰੈਣ ਜਨਤਾ ਨਗਰ ਤੋਂ ਜੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ, ਜਿਹਦਾ ਨਾਮ ਵੰਸ਼ ਹੈ, ਜਿਹਦੀ ਉਮਰ ਕਰੀਬ ਬਾਰਾਂ ਸਾਲ ਹੈ, ਜੋ ਜਨਤਾ ਨਗਰ ਚੋਂ ਦੁਪਹਿਰ ਵੇਲੇ ਪੜ੍ਹਨ ਲਈ ਆਦਰਸ਼ ਸਕੂਲ, ਜੋ ਕਨਾਲ ਕਲੋਨੀ ਪੁਲਿਸ ਸਟੇਸ਼ਨ ਦੇ ਨਾਲ ਲੱਗਦਾ ਹੈ, ਆਇਆ ਸੀਗਾ, ਜੋ ਘਰ ਤੱਕ ਅਜੇ ਤੱਕ ਵਾਪਸ ਨਹੀਂ ਆਇਆ। ਜਿਸ ਸੰਬੰਧੀ ਅਸੀਂ ਉਹ ਆਪਣੇ ਜਿਹੜੇ ਮੁਲਾਜ਼ਮਾਂ ਦੀਆਂ ਟੀਮਾਂ ਬਣਾ ਕੇ ਉਹਨੂੰ ਸਰਚ ਕਰ ਰਹੇ ਹਾਂ, ਭਾਲ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਤੇ ਸੁਣਨ 'ਚ ਇਹ ਵੀ ਆਇਆ ਵੀ ਉਹ ਲਾਸਟ ਜਿਹੜਾ ਉਹਨੂੰ ਰਾਤ ਦੇ ਵੇਲੇ ਸਟੇਸ਼ਨ ਤੇ ਦੇਖਿਆ ਗਿਆ। ਜੀਆਰਪੀ ਦੀ ਮਦਦ ਲਈ ਜਾ ਰਹੀ ਨਾਲ ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਬੱਚਾ ਕੱਲ੍ਹ ਗੁਆਚਿਆ?
ਹਾਂ, ਕੱਲ ਤੋਂ ਗੁੰਮ ਹੈ ਜੀ।
ਕਿਹੜੇ ਸਕੂਲ 'ਚ ਪੜ੍ਹਦਾ?
ਇਹ ਜਿਹੜਾ ਆਦਰਸ਼ ਸਕੂਲ ਹੈ ਕਨਾਲ ਕਲੋਨੀ ਪੁਲਿਸ ਸਟੇਸ਼ਨ ਦੇ ਨਾਲ।
ਅੱਛਾ, ਤੇ ਮਾਪੇ ਨੇ ਕਦੋਂ ਇਤਲਾਹ ਦਿੱਤੀ?
ਮਾਪਿਆਂ ਨੇ ਸਵੇਰੇ ਮਾਰਨਿੰਗ ਇਤਲਾਹ ਦਿੱਤੀ ਹੈ।
ਹਾਂਜੀ।
ਕੱਲ ਤੱਕ ਬੱਚਾ ਹੈ?
ਕੱਲ੍ਹ ਦਾ।
ਕਿਸ ਕਿੰਨੀ ਟੀਮਾਂ ਲੱਗੀਆਂ ਸਰ ਆਪਣੀ ਇਸ ਵਿੱਚ?
ਆਪਣੇ ਮੁਲਾਜ਼ਮਾਂ ਦੀਆਂ ਟੀਮਾਂ ਬਣਾਈਆਂ ਹੋਈਆਂ, ਐਸਐਚਓ ਕਨਾਲ ਵੀ ਚੈੱਕ ਕਰ ਰਹੇ ਆ ਤੇ ਨਾਲ ਉਹਨਾਂ ਨੇ ਆਪਣੀਆਂ ਟੀਮਾਂ ਬਣਾ ਕੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ।
ਕੀ ਕੰਮ ਕਰਦੇ ਨੇ ਪਰਿਵਾਰ ਦੇ?
ਉਹ ਪਤਾ ਲੱਗਿਆ ਵੀ ਮੈਂ ਆਪਣੇ ਪੰਜਾਬ ਪੁਲਿਸ ਹੋਮਗਾਰਡ ਦੇ ਵਿੱਚ ਮੁਲਾਜ਼ਮਾਂ ਦਾ ਫਾਦਰ।